ਕਹਿੰਦੇ ਨੇ, ਬਹੁ ਵਿਕਾਰ ਹੈ ਲਾਡ ਮੈਂ, ਤਾੜਨ ਮੈਂ ਅਧਿਕਾਰ, ਤਾਂ ਤੇ ਸੁਤ ਅਰ ਸਿੱਖ ਕੋ ਤਾੜਨ ਹੈ ਗੁਣਕਾਰ। ਸਾਧ ਸੰਗਤ ਜੀ, ਲਾਡ ਕਰਨ ਦੇ ਵਿੱਚ ਕਈ ਤਰ੍ਹਾਂ ਤਰ੍ਹਾਂ ਦੇ ਐਬ ਨੇ, ਨੁਕਸ ਨੇ, ਘਾਟੇ ਨੇ ਸਾਧ ਸੰਗਤ ਜੀ। ਲਾਡ ਕਰਨ ਦੇ ਵਿੱਚ, ਤਾੜਨ 'ਚ ਕੋਈ ਐਬ ਨੁਕਸ ਨਹੀਂ ਸਾਧ ਸੰਗਤ ਜੀ, ਇਹ 'ਚ ਕੋਈ ਨੁਕਸ ਨਹੀਂ ਗੁਰੂ ਦੇ ਪਿਆਰਿਓ। ਸ਼ਾਸਤਰ ਕਹਿੰਦਾ, ਬਹੁ ਵਿਕਾਰ ਹੈ ਲਾਡ ਮੈਂ, ਲਾਡ ਕਰਨ 'ਚ ਬੜੇ ਵਿਕਾਰ ਨੇ ਸਾਧ ਸੰਗਤ ਜੀ। ਤਾੜਨ ਮੈਂ ਅਧਿਕਾਰ, ਆਪਣੇ ਬੱਚੇ ਤਾੜਨ 'ਚ ਕੋਈ ਅਧਿਕਾਰ ਨਹੀਂ। ਤਾਂ ਤੇ ਸੁਤ ਅਰ ਸਿੱਖ ਕੋ ਤਾੜਨ ਹੈ ਗੁਣਕਾਰ, ਤਾਂ ਤੇ ਸੁੱਤ ਤੇ ਸਿੱਖ ਨੂੰ ਤਾੜਨੇ ਗੁਣਕਾਰੀ ਹੈ ਸਾਧ ਸੰਗਤ ਜੀ, ਤਾੜਨੇ ਗੁਣਕਾਰੀ ਗੁਰੂ ਦੇ ਪਿਆਰਿਓ। ਇਸ ਵਾਸਤੇ ਦਾਸ ਪ੍ਰਾਰਥਨਾ ਕਰਦਾ ਪਿਆ, ਬੱਚੇ ਦਾ ਹਰੇਕ ਪ੍ਰਕਾਰ ਦਾ ਆਪਾਂ ਨੇ ਇਹ ਰਹਿਣੀ ਦਾ, ਬਹਿਣੀ ਦਾ, ਸਹਿਣੀ ਦਾ, ਕਹਿਣੀ ਦਾ, ਉਹਦਾ ਧਿਆਨ ਰੱਖਣਾ, ਪਰ ਉਹਦੇ ਕੋਲ ਕੰਮ ਲੈਣ ਲੱਗੋ ਤਾਂ ਤਰਸ ਨਾ ਕਰਿਆ ਕਰੋ ਸਾਧ ਸੰਗਤ ਜੀ, ਤਗੜੇ ਹੋ ਕੇ ਕਰਿਆ ਕਰੋ ਤੇ ਕਰਵਾਇਆ ਕਰੋ ਗੁਰੂ ਦੇ ਪਿਆਰਿਓ।